ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਮੌਨਸੂਨ ਦੀ ਪਹਿਲੀ ਬਾਰਿਸ਼ ਪੈਣ ਦੇ ਕਾਰਨ ਜਿੱਥੇ ਮੌਸਮ ਸੁਹਾਵਣਾ ਹੋਇਆ, ਉੱਥੇ ਹੀ ਲੋਕਾਂ ਨੂੰ ਅੰਤਾਂ ਦੀ ਪੈ ਰਹੀ ਗਰਮੀ ਤੋਂ ਵੀ ਨਿਜਾਤ ਮਿਲੀ ਹੈ। ਉਹ ਦੱਸ ਦਈਏ ਕਿ ਤੜਕਸਾਰ ਤੋਂ ਹੀ ਬਾਰਿਸ਼ ਪੈਣੀ ਸ਼ੁਰੂ ਹੋ ਗਈ ਸੀ, ਜਿਸ ਦੇ ਨਾਲ ਲੋਕਾਂ ਨੂੰ ਗਰਮੀ ਤੋਂ ਸੁੱਖ ਦਾ ਸਾਹ ਮਿਲਿਆ। ਉਧਰ ਇਹ ਬਾਰਿਸ਼ ਜਿਹੜੀ ਹੈ ਕਿਸਾਨਾਂ ਲਈ ਵੀ ਲਾਹੇਵੰਦ ਜਿਹੜੀ ਉਹ ਸਾਬਿਤ ਹੋਵੇਗੀ, ਕਿਉਂਕਿ ਝੋਨਾ ਝੋਨੇ ਦੀ ਲਵਾਈ ਦਾ ਸੀਜ਼ਨ ਜੋਰਾਂ ਸ਼ੋਰਾਂ ਨਾਲ ਚੱਲ ਰਿਹਾ ਤੇ ਝੋਨੇ ਦੀ ਫਸਲ ਲਈ ਪਾਣੀ ਦੀ ਕਾਫੀ ਲੋੜ ਹੁੰਦੀ ਹੈ।
ਅੱਜ ਸਾਡੇ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਵਿੱਚ ਜੋ ਮੌਨਸੂਨੀ ਬਾਰਿਸ਼ ਸ਼ੁਰੂ ਹੋਈ ਆ, ਉਸ ਦੇ ਨਾਲ ਜਿੱਥੇ ਕਿਸਾਨਾਂ ਨੂੰ ਰਾਹਤ ਮਿਲੀ ਆ ਗਰਮੀ ਤੋਂ, ਆਮ ਜਨਤਾ ਨੂੰ ਉਸ ਦਾ ਬਹੁਤ ਫਾਇਦਾ ਹੋਇਆ, ਗਰਮੀ ਤੋਂ ਰਾਹਤ ਮਿਲੀ ਅਤੇ ਜਿਹੜਾ ਜੋ ਬੂਟੇ ਦਰਖਤ ਸੁੱਕ ਰਹੇ ਸੀ ਪਾਣੀ 'ਚ, ਉਹ ਸਾਰੇ ਜਿਹੜੇ ਆ ਇਸ ਟਾਈਮ ਬਹੁਤ ਹੀ ਸੁੱਖ ਦਾ ਸਾਹ ਅਤੇ ਵਾਤਾਵਰਨ ਜਿਹੜਾ ਇਸ ਬਾਰਿਸ਼ ਨੇ ਬਹੁਤ ਵਧੀਆ ਕੀਤਾ। ਅੱਜ ਜੋ ਪੰਜਾਬ ਦੇ ਵਿੱਚ, ਖਾਸ ਕਰ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਵਿੱਚ ਮੌਨਸੂਨ ਦੀ ਜੋ ਬਾਰਿਸ਼ ਸ਼ੁਰੂ ਹੋਈ ਆ, ਉਹ ਬਹੁਤ ਲਾਹੇਵੰਦ ਆ, ਕਿਉਂਕਿ ਕਿਸਾਨ ਜਿਹੜਾ ਉਹ ਜੀਰੀ ਲਾਉਣੀ ਸ਼ੁਰੂ ਕੀਤੀ ਸੀ, ਪਾਣੀ ਦੀ ਬਹੁਤ ਲੋੜ ਸੀ ਅਤੇ ਜੋ ਗਰਮੀ ਤੋਂ ਰਾਹਤ ਮਿਲੀ ਆ ਆਮ ਲੋਕਾਂ ਨੂੰ, ਉੱਥੇ ਹੀ ਜੋ ਦਰਖਤ ਬੂਟੇ ਸੁੱਕ ਰਹੇ ਸੀ ਉਹਨਾਂ ਨੂੰ ਵੀ ਬਹੁਤ ਵੱਡੀ ਰਾਹਤ ਮਿਲੀ ਆ ਇਸ ਬਾਰਿਸ਼ ਦੀ।